ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਤੇ shiromani akali dal ਦੇ ਪ੍ਰਧਾਨ। ਤੀਹ ਨਵੰਬਰ ਉੱਨੀ ਸੌ ਤਰਾਸੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਿਸ਼ੇਸ਼ ਮਤਾ ਪਾਇਆ ਜਨਰਲ ਇਜਲਾਸ ਸੱਦ ਕੇ shiromani akali dal ਦੇ ਪ੍ਰਧਾਨ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਦੇ ਸੰਬੰਧ ਦੇ ਵਿੱਚ। ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਦੀ ਜਿਹੜੀ shiromani akali dal ਨੂੰ, ਸਿੱਖ ਕੌਮ ਨੂੰ ਜਿਹੜੀ ਦੇਣ ਸੀ, ਉਹਦੀ ਕੀ ਵਿਸ਼ੇਸ਼ਤਾ ਸੀ, ਉਹਦਾ ਅੱਜ ਆਪਾਂ ਜ਼ਿਕਰ ਕਰਾਂਗੇ। ਜਿਹੜਾ ਮਤਾ ਅੱਜ ਤੱਕ ਵੀ, ਭਾਵ ਕਿ ਦੋ ਹਜ਼ਾਰ ਪੱਚੀ ਤੱਕ ਵੀ ਲਾਗੂ ਨਹੀਂ ਹੋ ਸਕਿਆ, ਪਰ ਜਦੋਂ ਉਹਨਾਂ ਨੇ ਧਰਮ ਯੁੱਧ ਮੋਰਚਾ ਲਾਇਆ ਸੀ ਤੇ ਉਦੋਂ ਇੱਕ ਮਤਾ ਲੈ ਕੇ ਆਂਦਾ ਸੀ, ਉਸ ਮਤੇ ਦਾ ਨਾਂ ਸੀ ਅਨੰਦਪੁਰ ਦਾ ਮਤਾ। ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਉਹ ਅਨੰਦਪੁਰ ਦਾ ਮਤਾ ਸਿੱਖ ਕੌਮ ਲਈ ਲੈ ਕੇ ਆਂਦਾ ਸੀ ਤੇ ਉਹਦੇ ਵਿੱਚ ਸਿੱਖਾਂ ਨੂੰ ਸਮਾਜਿਕ, ਰਾਜਨੀਤਿਕ, ਧਾਰਮਿਕ ਅਤੇ ਆਰਥਿਕ ਸੁਤੰਤਰਤਾ ਅਤੇ ਸਮਾਨਤਾ ਦਿਵਾਉਣ ਦੇ ਲਈ ਉਹ ਮਤਾ ਲੈ ਕੇ ਆਂਦਾ ਸੀ ਤੇ ਧਰਮ ਯੁੱਧ ਮੋਰਚਾ ਲਾਇਆ ਗਿਆ ਸੀ। ਤੇ ਉਹ ਸੰਤ ਹਰਚੰਦ ਸਿੰਘ ਲੌਂਗੋਵਾਲ shiromani akali dal ਦੇ ਉਸ ਸਮੇਂ ਦੇ ਬਹੁਤ ਹੀ ਮਜ਼ਬੂਤ ਪ੍ਰਧਾਨ ਸਨ, ਧੜੱਲੇਦਾਰ ਤੇ ਦਾਅਵੇਦਾਰ ਇਸ ਗੱਲ ਦੇ ਸਨ ਕਿ ਉਸ ਸਮੇਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਇੱਕ ਆਵਾਜ਼ ਤੇ shiromani akali dal ਦੇ ਜਿਹੜੇ ਵਰਕਰ ਸੀ, ਸਿੱਖ ਕੌਮ ਦੇ ਯੋਧੇ ਸੀ, ਇੱਕ ਲੱਖ ਪਝੱਤਰ ਹਜ਼ਾਰ ਅਕਾਲੀ ਵਰਕਰਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਸੀ ਤੇ ਉਹ ਜੇਲ੍ਹਾਂ ਦੇ ਵਿੱਚ ਬੰਦ ਸਨ। ਤੇ ਉਸ ਸਮੇਂ ਲਗਭਗ ਦੋ ਸੌ shiromani akali dal ਦੇ ਜਿਹੜੇ ਵਰਕਰ ਸੀ, ਉਹ ਇਸ ਸਮੇਂ ਸ਼ਹੀਦੀਆਂ ਦੇ ਚੁੱਕੇ ਸਨ। ਇਹ shiromani akali dal ਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਜਿਹੜੀ ਇਹ ਪ੍ਰਾਪਤੀ ਸੀ, ਇਸ ਪ੍ਰਾਪਤੀ ਦੀ ਸ਼ਲਾਘਾ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੀਹ ਨਵੰਬਰ ਉੱਨੀ ਸੌ ਤਰਾਸੀ ਨੂੰ ਆਪਣਾ ਵਿਸ਼ੇਸ਼ ਇਜਲਾਸ ਸੱਦਿਆ। ਜਨਰਲ ਇਜਲਾਸ ਸੱਦ ਕੇ ਇਹ ਮਤਾ ਪਾਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਰੂਪ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਆ ਤੇ ਜੋ ਵੀ ਉਹ ਹੁਕਮ ਕਰਨਗੇ, ਉਹਨਾਂ ਦੇ ਹੁਕਮਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੁੱਲ ਚੜਾਊਗੀ। ਇਹ ਉਸ ਸਮੇਂ ਦੇ shiromani akali dal ਦੇ ਪ੍ਰਧਾਨ ਦਾ ਜਿਹੜਾ ਅਖਲਾਕ ਸੀ, ਜਿਹੜਾ ਉਹਦਾ ਚਰਿੱਤਰ ਸੀ, ਉਸ ਸਮੇਂ ਦੀ ਉਹ ਰੂਪ ਪੇਸ਼ ਕਰਦਾ। ਇਹ ਔਨ ਰਿਕਾਰਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮਤਾ ਜਿਹੜਾ ਪਾਇਆ, ਉਹਦੇ ਤੋਂ ਸਾਨੂੰ ਪਤਾ ਲੱਗਦਾ ਕਿ ਉਸ ਸਮੇਂ ਦੇ shiromani akali dal ਦੇ ਪ੍ਰਧਾਨ ਦਾ ਜਿਹੜਾ ਅਖਲਾਕ ਸੀ, ਕਿਸ ਪੱਧਰ ਦਾ ਸੀ।
ਪਰ ਨਾਲ ਹੀ ਸਾਨੂੰ ਇਹ ਵਿਚਾਰ ਵੀ ਕਰਨ ਦੀ ਲੋੜ ਆ, ਚਰਚਾ ਵੀ ਕਰਨ ਦੀ ਲੋੜ ਆ ਕਿ ਜਿਹੜਾ ਅਨੰਦਪੁਰ ਦਾ ਮਤਾ ਸੀ, ਇਹ ਸਿੱਖ ਕੌਮ ਦੇ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਤੇ ਧਾਰਮਿਕ ਤੌਰ ਤੇ ਸੁਤੰਤਰਤਾ ਦੀ ਤੇ ਸਮਾਨਤਾ ਦੀ ਮੰਗ ਲਈ ਲਿਆਂਦਾ ਗਿਆ ਸੀ। ਪਰ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਅਨੰਦਪੁਰ ਦਾ ਮਤਾ ਲਾਗੂ ਨਹੀਂ ਹੋ ਸਕਿਆ। ਭਾਰਤੀ ਕੇਂਦਰ ਸਰਕਾਰ ਨੇ ਨਾਲ ਇਹ ਅਨੰਦਪੁਰ ਦੇ ਮਤੇ ਦਾ ਇੱਕ ਸਮਝੌਤਾ ਵੀ ਹੋਇਆ ਸੀ, ਨਾ ਉਸ ਸਮੇਂ ਲਾਗੂ ਹੋਇਆ ਤੇ ਨਾ ਹੁਣ ਤੱਕ ਲਾਗੂ ਹੋਇਆ। ਹੁਣ ਵੀ ਜਿਹੜੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਨੇ ਵੀ ਆਪਣੇ ਇਲੈਕਸ਼ਨ ਦੌਰਾਨ ਕਿਹਾ ਸੀ ਕਿ ਅਸੀਂ ਅਨੰਦਪੁਰ ਦੇ ਮਤੇ ਤੇ ਕੰਮ ਕਰ ਰਹੇ ਹਾਂ। ਜਦੋਂ ਇਹ ਨਵੀਂ shiromani akali dal ਵਾਰਸ ਪੰਜਾਬ ਦੇ ਜਥੇਬੰਦੀ ਹੋਂਦ ਵਿੱਚ ਆਈ, ਇਹਨਾਂ ਨੇ ਵੀ ਇਸ ਵਿਸ਼ੇ ਤੇ ਕਿਹਾ ਸੀ ਕਿ ਅਸੀਂ ਅਨੰਦਪੁਰ ਦੇ ਮਤੇ ਤੇ ਕੰਮ ਕਰਾਂਗੇ। ਜਿਹੜਾ ਵੀ ਅਕਾਲੀ ਦਲ ਹੈ, ਚਾਹੇ ਉਹ shiromani akali dal ਬਾਦਲ ਆ, ਚਾਹੇ ਜਿਹੜਾ ਪੁਨਰ ਸਰਜੀਤੀ shiromani akali dal ਹੈ ਤੇ ਚਾਹੇ shiromani akali dal ਵਾਰਸ ਪੰਜਾਬ ਦੇ ਆ ਜਾਂ ਕੋਈ ਹੋਰ ਵੀ ਆ, ਜਿਹੜਾ ਅਨੰਦਪੁਰ ਦੇ ਮਤੇ ਤੇ ਕੰਮ ਕਰਦਾ ਤੇ ਜਿਹੜਾ ਅਨੰਦਪੁਰ ਦਾ ਮਤਾ ਲੈ ਕੇ ਦੇਊਗਾ, ਮੇਰੇ ਖਿਆਲ ਮੁਤਾਬਕ ਸਿੱਖ ਕੌਮ ਉਹਦੇ ਨਾਲ ਪਹਿਲਾਂ ਵੀ ਖੜ੍ਹੀ ਸੀ, ਅੱਜ ਵੀ ਖੜ੍ਹੀ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਖੜ੍ਹੀ ਹੋਊਗੀ। ਪਰ ਗੱਲ ਇਹ ਆ ਕਿ ਅਨੰਦਪੁਰ ਦੇ ਮਤੇ ਤੇ ਸਿਰਫ ਵੋਟਾਂ ਹੀ ਲੈਣੀਆਂ ਚਾਹੁੰਦੇ ਨੇ ਕਿ ਵਾਕਿਆ ਹੀ ਅਨੰਦਪੁਰ ਦਾ ਮਤਾ ਲਾਗੂ ਕਰਵਾ ਕੇ ਸਿੱਖ ਕੌਮ ਨੂੰ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ, ਧਾਰਮਿਕ ਤੌਰ ਤੇ ਸੁਤੰਤਰਤਾ ਤੇ ਸਮਾਨਤਾ ਲੈ ਕੇ ਦੇਣਾ ਚਾਹੁੰਦੇ ਹਨ। ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੀਹ ਮਾਰਚ ਉੱਨੀ ਸੌ ਚੁਰਾਸੀ ਨੂੰ ਫਿਰ ਆਪਣਾ ਵਿਸ਼ੇਸ਼ ਇਜਲਾਸ ਸੱਦਿਆ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਜਿਹੜਾ ਧਰਮ ਯੁੱਧ ਮੋਰਚਾ ਚੱਲ ਰਿਹਾ ਸੀ, ਉਹਨੂੰ ਸੂਝ-ਬੂਝ ਨਾਲ ਚਲਾਉਣ ਦੀ ਪ੍ਰਸ਼ੰਸਾ ਕੀਤੀ। ਉਹਦੀ ਵਿਸ਼ੇਸ਼ਤਾ ਇਹ ਵੀ ਸੀ ਕਿ ਜਦੋਂ ਤੀਹ ਨਵੰਬਰ ਉੱਨੀ ਸੌ ਤਰਾਸੀ ਨੂੰ ਜਨਰਲ ਇਜਲਾਸ ਸੱਦਿਆ ਗਿਆ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਦੋਂ ਤੱਕ ਇੱਕ ਲੱਖ ਪਝੱਤਰ ਹਜ਼ਾਰ ਅਕਾਲੀ ਵਰਕਰਾਂ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਸੀ ਤੇ ਉਹ ਜੇਲ੍ਹਾਂ 'ਚ ਬੰਦ ਸੀ। ਪਰ ਜਦੋਂ ਤੀਹ ਮਾਰਚ ਉੱਨੀ ਸੌ ਚੁਰਾਸੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਨਰਲ ਇਜਲਾਸ ਸੱਦਿਆ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਧਰਮ ਯੁੱਧ ਮੋਰਚੇ ਨੂੰ ਵਧੀਆ ਢੰਗ ਨਾਲ ਚਲਾਉਣ ਦੀ ਪ੍ਰਸ਼ੰਸਾ ਕੀਤੀ, ਉਦੋਂ ਤੱਕ ਦੋ ਲੱਖ ਪੱਚੀ ਹਜ਼ਾਰ shiromani akali dal ਦੇ ਵਰਕਰਾਂ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਸੀ। ਧਰਮ ਯੁੱਧ ਮੋਰਚਾ ਜਿਹੜਾ ਪੂਰੀ ਚੜ੍ਹਦੀ ਕਲਾ ਨਾਲ ਚੱਲ ਰਿਹਾ ਸੀਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸੰਤ ਹਰਚੰਦ ਸਿੰਘ ਲੌਂਗੋਵਾਲ ਨਾਲ, shiromani akali dal ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀ ਸੀ।
ਪਰ ਇੱਥੇ ਇੱਕ ਵਿਚਾਰ ਕਰਨ ਵਾਲੀ ਗੱਲ ਆ, ਤੁਸੀਂ ਸਾਰੇ ਜਾਣਦੇ ਹੋ ਕਿ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਨਾਲ ਬਾਬਾ ਠਾਰਾ ਸਿੰਘ ਜੀ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ ਤੇ ਅਨੇਕਾਂ ਹੀ ਸਿੰਘ ਸਿੰਘਣੀਆਂ ਸ਼ਹੀਦ ਹੋਏ। ਇੱਥੇ ਵਿਚਾਰ ਕਰਨ ਵਾਲੀ ਗੱਲ ਇਹ ਬਣਦੀ ਆ ਕਿ ਨਾ ਤਾਂ ਤੀਹ ਨਵੰਬਰ ਉੱਨੀ ਸੌ ਤਿਰਾਸੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਦੇ ਰਿਕਾਰਡ ਦੇ ਵਿੱਚ ਦਮਦਮੀ ਟਕਸਾਲ ਦੀ ਗੱਲ ਕੀਤੀ, ਨਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਕੀਤੀ ਤੇ ਨਾ ਹੀ ਤੀਹ ਮਾਰਚ ਉੱਨੀ ਸੌ ਚੁਰਾਸੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਮਦਮੀ ਟਕਸਾਲ ਦੀ ਜਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਕੋਈ ਗੱਲ ਕੀਤੀ। ਇਹ ਵਿਸ਼ਾ ਸਿੱਖ ਕੌਮ ਦੇ ਵਿਚਾਰਨ ਵਾਲਾ ਕਿ ਉੱਨੀ ਸੌ ਵੀਹ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਘਰਸ਼ ਸ਼ੁਰੂ ਕੀਤਾ, shiromani akali dal ਨੇ ਸੰਘਰਸ਼ ਸ਼ੁਰੂ ਕੀਤਾ ਤੇ ਉੱਨੀ ਸੌ ਪੱਚੀ ਦੇ ਵਿੱਚ ਗੁਰਦੁਆਰਾ ਐਕਟ ਪਾਸ ਹੋਇਆ। ਉਸ ਵੇਲੇ ਦੇ shiromani akali dal ਦੇ ਆਗੂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਕਿਹੋ ਜਿਹੇ ਸੀ ਤੇ ਜਦੋਂ ਤੱਕ ਉੱਨੀ ਸੌ ਚੁਰਾਸੀ ਆਇਆ, ਉੱਨੀ ਸੌ ਤਿਰਾਸੀ ਤੋਂ ਚੁਰਾਸੀ ਦਾ ਸਮਾਂ ਆਇਆ, ਜਿਹਦੇ 'ਚ ਆਪਾਂ ਸਾਰੀ ਸਿੱਖ ਕੌਮ ਭਲੀ ਭਾਂਤ ਜਾਣੂ ਆ ਕਿ ਧਰਮ ਯੁੱਧ ਮੋਰਚੇ ਦੇ ਵਿੱਚ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਕਿੱਡਾ ਵੱਡਾ ਯੋਗਦਾਨ ਸੀ, ਕਿੱਡਾ ਵੱਡਾ ਦਮਦਮੀ ਟਕਸਾਲ ਦਾ ਯੋਗਦਾਨ ਸੀ, ਕਿੱਡਾ ਵੱਡਾ ਸਿੱਖ ਕੌਮ ਦੇ ਯੋਧਿਆਂ ਦਾ ਯੋਗਦਾਨ ਸੀ, ਜਨਰਲ ਸ਼ਬੇਗ ਸਿੰਘ ਜੀ ਦਾ, ਬਾਬਾ ਠਾਰਾ ਸਿੰਘ ਜੀ ਹੋਰਾਂ ਦਾ, ਸ਼ਹੀਦ ਭਾਈ ਅਮਰੀਕ ਸਿੰਘ ਹੋਰਾਂ ਦਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਮਤਿਆਂ ਤੋਂ ਇਹ ਗੱਲ ਸਾਫ਼ ਤੇ ਸਪਸ਼ਟ ਕਲੀਅਰ ਹੁੰਦੀ ਹੈ ਕਿ ਉਸ ਚੱਲਦੇ ਸੰਘਰਸ਼ ਦੌਰਾਨ, ਚੱਲ ਰਹੇ ਧਰਮ ਯੁੱਧ ਮੋਰਚੇ ਦੌਰਾਨ ਵੀ Shiromani Gurdwara Prabandhak committee on record Damdami Taksal ਨੂੰ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਨਹੀਂ ਲੈ ਕੇ ਆਈ। ਕੇਵਲ ਤੇ ਕੇਵਲ shiromani akali dal ਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਪ੍ਰਤੀ ਹੀ ਪ੍ਰਸ਼ੰਸਾ ਦੇ ਮਤੇ ਪਾਏ ਗਏ, ਉਹਨਾਂ ਨੂੰ ਹੀ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਤੁਹਾਡੇ ਨਾਲ ਹਾਂ ਤੇ ਤੁਹਾਡੇ ਹਰ ਇੱਕ ਫੁੱਲ ਹੁਕਮ ਤੇ ਫੁੱਲ ਚੜ੍ਹਾਵਾਂਗੇ। ਇਹ ਜਿਹੜਾ ਸੀਗਾ ਉੱਨੀ ਸੌ ਤਿਰਾਸੀ ਦਾ ਤੀਹ ਨਵੰਬਰ ਉੱਨੀ ਸੌ ਤਿਰਾਸੀ ਦਾ ਮਤਾ ਤੇ ਤੀਹ ਮਾਰਚ ਉੱਨੀ ਸੌ ਚੁਰਾਸੀ ਦਾ ਮਤਾ ਸਾਨੂੰ ਸਪਸ਼ਟ ਰੂਪ ਵਿੱਚ ਮਿਲਦਾ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਿਕਾਰਡ ਦੇ ਵਿੱਚ ਹੈ ਇਹ ਗੱਲ।